ਮੇਰੀਆਂ YouTube ਦੀਆਂ ਵੀਡੀਓ ਥੱਲੇ ਨਾ ਅਕਸਰ ਹੀ ਲੋਕ ਕਮੈਂਟ ਕਰਦੇ ਆ, ਮੇਰੀਆਂ ਹੀ ਨਹੀਂ, ਜਿੰਨੇ ਵੀ ਲੋਕ ਕੈਨੇਡਾ 'ਚ ਰਹਿ ਕੇ ਕੋਈ ਵੀਡੀਓ ਪਾਉਂਦੇ ਨੇ ਇੰਸਟਾਗ੍ਰਾਮ, ਫੇਸਬੁੱਕ ਜਾਂ YouTube ਤੇ, ਜਿਹੜੇ ਲੋਕ ਪੰਜਾਬ 'ਚ ਰਹਿੰਦੇ ਆ ਤੇ ਅਕਸਰ ਹੀ ਉਹ ਕਮੈਂਟ ਕਰਦੇ ਆ ਕਿ ਤੁਸੀਂ ਇਹੀ ਕੰਮ ਕਰਨੇ ਆ ਜਿਹੜੇ ਇੱਥੇ ਡੱਬੇ ਚੱਕਦੇ ਆ, ਇੱਥੇ ਝਾੜੂ ਪੋਚਾ ਕਰਦੇ ਆ, ਇਹ ਤੁਸੀਂ ਇੰਡੀਆ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੇ? ਤਾਂ ਉਹਦੇ ਪਿੱਛੇ ਦੋ ਰੀਜ਼ਨ ਨੇ। ਇਹ ਤਾਂ ਚਲੋ ਮੈਂ ਸਭ ਤੋਂ ਜਿਹੜੇ ਥੱਲੜਲੇ ਲੈਵਲ ਦੀਆਂ ਜੌਬਸ ਨੇ ਉਹਨਾਂ ਦੀ ਗੱਲ ਕਰਦਾ, ਤੇ ਲੋਕ ਤਾਂ ਇੱਥੇ ਬਹੁਤ ਵਧੀਆ ਵਧੀਆ ਜੌਬ ਵੀ ਕਰਦੇ ਨੇ, ਬਹੁਤ ਵਧੀਆ ਮਤਲਬ ਨੌਕਰੀਆਂ ਕਰਦੇ ਨੇ। ਤਾਂ ਉਹੀ ਗੱਲ ਕਿ ਇੱਥੇ ਜਿਹੜੇ ਰਹਿਣ ਦੇ ਦੋ ਰੀਜ਼ਨ ਹੈ, ਜਿੰਨੇ ਵੀ ਲੋਕ ਕੈਨੇਡਾ 'ਚ ਆ ਕੇ ਆਪਦਾ ਕੰਮ ਕਰਦੇ ਨੇ, ਮਤਲਬ ਉਹ ਕਾਹਤੋਂ ਖੁਸ਼ ਨੇ ਇੱਥੇ ਕੈਨੇਡਾ ਵਿੱਚ ਕੰਮ ਕਰਕੇ, ਕਾਹਤੋਂ ਨਹੀਂ ਉਹ ਇੰਡੀਆ ਵਿੱਚ ਰਹਿ ਕੇ ਇਦਾਂ ਦੇ ਕੰਮ ਕਰ ਸਕਦੇ? ਤਾਂ ਉਹਦੇ ਜਿਹੜੇ ਦੋ ਵੱਡੇ ਰੀਜ਼ਨ ਉਹ ਇਹੀ ਆ, ਜਿਨ੍ਹਾਂ ਵਿੱਚੋਂ ਪਹਿਲਾ ਇਹ ਆ ਕਿ ਬੰਦਾ ਇੱਥੇ 5 ਦਿਨ ਕੰਮ ਕਰਕੇ ਆਪਦਾ ਇੰਡੀਆ ਵਿੱਚ ਵੀ ਵਧੀਆ ਪਰਿਵਾਰ ਪਾਲ ਲੈਂਦਾ ਤੇ ਇੱਥੇ ਵੀ ਆਪਦਾ ਵਧੀਆ ਰਹਿ ਲੈਂਦਾ। ਤੇ ਦੂਜੀ ਗੱਲ ਇਹ ਆ ਕਿ ਕੋਈ ਵੀ ਤੁਸੀਂ ਇੰਡੀਆ ਵਿੱਚ ਕਿਸੇ ਵੀ ਮਾਲਕ ਨਾਲ, ਕਿਸੇ ਵੀ EMPLOYER ਨਾਲ ਕੰਮ ਕਰ ਲਓ, ਭਾਵੇਂ ਤਾਂ ਤੁਸੀਂ ਕੋਈ ਪ੍ਰਾਈਵੇਟ ਜੌਬ ਕਰਦੇ ਆ ਜਾਂ ਕਿਸੇ ਨਾਲ ਦਿਹਾੜੀ ਕਰਦੇ ਆ, ਤੁਹਾਨੂੰ ਨਾ ਕੋਈ ਵੀ ਬੰਦਾ ਉੱਥੇ ਓਏ ਕਹਿ ਕੇ ਹੀ ਕੰਮ ਕਰਾਊਗਾ ਕਿ ਫਲਾਨਿਆ ਤੂੰ ਆ, ਮਤਲਬ ਆਰਡਰ ਲਾਉਣਾ ਜਾਂ ਗਾਲ ਕੱਢ ਕੇ ਕੀ ਆ ਤੁਹਾਡੇ ਤੋਂ ਕੰਮ ਕਰਾਇਆ ਜਾਣਾ। ਪਰ ਚਲੋ ਮੈਨੂੰ ਨਹੀਂ ਪਤਾ ਦੂਜਿਆਂ ਦੇ EMPLOYER ਬਾਰੇ ਜਿਨ੍ਹਾਂ ਨਾਲ ਲੋਕ ਕੰਮ ਕਰਦੇ ਨੇ, ਪਰ ਜਿੱਥੇ ਮੈਂ ਕੰਮ ਕਰਦਾ ਉੱਥੇ ਸਾਡੇ 3 ਮੈਨੇਜਰ ਨੇ, ਤਿੰਨੇ ਅੰਗਰੇਜ਼ ਨੇ, ਤੇ ਅੱਜ ਤੱਕ ਉਹ ਬੰਦਿਆਂ ਨੇ ਕਦੇ ਆਰਡਰ ਨਹੀਂ ਦਿੱਤਾ, ਜਦ ਕਿ ਉਹ ਸਾਡੇ ਮਾਲਕ ਹੈ, ਸਾਨੂੰ ਕਹਿ ਸਕਦੇ ਨੇ ਆਹ ਚੀਜ਼ ਚੱਕ ਕੇ ਉੱਥੇ ਰੱਖ ਕੇ ਆਓ, ਆਹ ਚੀਜ਼ ਉੱਥੋਂ ਲੈ ਕੇ ਆਓ। ਪਰ ਉਹ ਬੰਦੇ ਮਤਲਬ ਇੰਨੇ ਕੁ ਨਿਮਰ ਨੇ, ਇੰਨੀ ਕੁ ਰਿਸਪੈਕਟ ਕਰਦੇ ਨੇ ਆਪਦੇ ਜਿੰਨੇ ਵੀ ਉੱਥੇ ਜੌਬ ਕਰਦੇ ਨੇ, ਆਪਦੇ EMPLOYEE ਦੀ ਇੰਨੀ ਕੁ ਰਿਸਪੈਕਟ ਕਰਦੇ ਨੇ, ਹਮੇਸ਼ਾ ਉਹ ਇੱਦਾਂ ਹੀ ਪੁੱਛਦੇ ਨੇ ਕਿ ਤੁਸੀਂ ਇਹ ਕਰ ਸਕਦੇ ਆ, ਤੁਸੀਂ ਸਾਡੀ ਇਹ 'ਚ ਮਦਦ ਕਰ ਸਕਦੇ ਆ। ਤਾਂ ਮਤਲਬ ਇੱਥੇ ਇਹ ਵੀ ਇੱਕ ਚੀਜ਼ ਬਹੁਤ ਵੱਡੀ ਆ ਕਿ ਬੰਦੇ ਨੂੰ ਰਿਸਪੈਕਟ ਬਹੁਤ ਮਿਲਦੀ ਆ, ਭਾਵੇਂ ਉਹ ਝਾੜੂ ਲਾਉਂਦਾ ਜਾਂ ਕੋਈ ਇੱਥੇ ਡੱਬੇ ਚੱਕਦਾ ਤੇ ਚਾਹੇ ਕੋਈ ਇੱਥੇ ਮੈਨੇਜਰ ਹੈ, ਸਾਰਿਆਂ ਦੀ ਰਿਸਪੈਕਟ ਆ ਉਹ ਸੇਮ ਹੁੰਦੀ ਆ। ਤਾਂ ਹਰ ਇੱਕ ਦਾ ਮਤਲਬ ਚਲੋ ਅਲੱਗ-ਅਲੱਗ ਹੁੰਦਾ, ਕੋਈ ਜ਼ਰੂਰੀ ਨਹੀਂ ਤੁਸੀਂ ਅੱਡੀਆਂ ਚੁੱਕ ਕੇ ਚਲੋ ਕੈਨੇਡਾ ਆਉਣਾ, ਪਰ ਜਿਨ੍ਹਾਂ ਕੋਲ ਆਪਸ਼ਨ ਆ ਉਹ ਆ ਸਕਦੇ ਆ। ਤੇ ਕੋਈ ਮਾੜੀ ਜ਼ਿੰਦਗੀ ਨਹੀਂ ਕੈਨੇਡਾ ਦੀ। ਅਕਸਰ ਲੋਕ ਕੈਨੇਡਾ ਆ ਕੇ ਕੈਨੇਡਾ ਨੂੰ ਹੀ ਭੰਡਦੇ ਨੇ, ਜਾਂ ਕਿਸੇ ਵੀ ਕੰਟਰੀ 'ਚ ਜਾ ਵੜੋ, ਯੂਕੇ, ਆਸਟ੍ਰੇਲੀਆ, ਅਮਰੀਕਾ, ਤਾਂ ਉਹ ਉਹਨਾਂ ਕੰਟਰੀਆਂ ਨੂੰ ਭੰਡਦੇ ਨੇ। ਪਰ ਜਿੱਥੋਂ ਤੁਹਾਨੂੰ ਵਧੀਆ ਖਾਣ ਪੀਣ ਨੂੰ ਮਿਲਦਾ, ਜਿੱਥੋਂ ਤੁਸੀਂ ਆਪਦਾ ਪਰਿਵਾਰ ਪਾਲਦੇ ਆ, ਤਾਂ ਬਿਨਾਂ ਗੱਲ ਤੋਂ ਉਹਨਾਂ ਚੀਜ਼ਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਭੰਡਣਾ ਚਾਹੀਦਾ।